ਦੋਸਤੋ, ਆਰਬੀ ਲਾਈਵ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਹਿਕ ਬੋਦਲਾ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਬੱਚਿਆਂ ਨੂੰ ਫੂਡ ਪ੍ਰੋਵਾਈਡ ਕਰਵਾਇਆ ਜਾ ਰਿਹਾ। ਸਾਡੀ ਆਰਬੀ ਲਾਈਵ ਮੀਡੀਆ ਦੀ ਟੀਮ ਜਿਹੜਾ ਹੈ ਬੱਚਿਆਂ ਨੂੰ ਰੋਜ਼ਾਨਾ ਹੀ ਫੂਡ ਪ੍ਰੋਵਾਈਡ ਕਰਵਾਉਂਦੀ ਹੈ। ਅੱਜ ਰਿਫਰੈਸ਼ਮੈਂਟ ਦੇ ਰੂਪ ਵਿੱਚ ਜਿਹੜਾ ਮਕਰੋਨੀ ਵੰਡੀ ਜਾ ਰਹੀ ਹੈ। ਮਕਰੋਨੀ ਦੇ ਪੈਕਟ ਸਾਨੂੰ ਅ, ਦਿੱਲੀ ਤੋਂ ਅ, ਸਾਡੀ ਬੇਟੀ ਦਾ ਇੱਕ ਜਨਮ ਦਿਨ ਸੀਗਾ, ਜਿਸ ਦੇ ਜਨਮ ਦਿਨ ਦੇ ਮੌਕੇ ਤੇ ਜਿਹੜਾ ਇਹ ਜਿਹੜਾ ਫੂਡ ਜਿਹੜਾ ਅੱਜ ਵੰਡਿਆ ਜਾ ਰਿਹਾ, ਫੂਡ ਦੇ ਪੈਕਟ, ਤਾਂ ਉਹਨਾਂ ਵੱਲੋਂ ਇਸ ਫੂਡ ਸਾਨੂੰ ਉਪਲਬਧ ਕਰਵਾਇਆ ਗਿਆ ਹੈ। ਤਾਂ ਉੱਨੀ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਬੱਚਿਆਂ ਨੂੰ ਉਹ ਕੁਛ ਨਾ ਕੁਛ ਚੀਜ਼ ਵੰਡਣਾ ਚਾਹੁੰਦੇ ਹੈ। ਤਾਂ ਸਾਡੇ ਇੱਕ ਮਿੱਤਰ ਨੇ ਜੀ ਫਾਜ਼ਿਲਕਾ ਦੇ ਵਿੱਚ, ਉਹਨਾਂ ਦੇ ਕੋਲ ਉਹਨਾਂ ਦਾ ਫੋਨ ਆਉਂਦਾ ਹੈ ਤੇ ਫੋਨ ਦੇ ਜ਼ਰੀਏ ਉਹਨਾਂ ਨੇ ਸਾਨੂੰ ਇਹ ਫੂਡ ਜਿਹੜਾ ਪ੍ਰੋਵਾਈਡ ਕਰਵਾਇਆ ਜੀ। ਅੱਜ ਜਿਹੜਾ ਇਹ ਫੂਡ ਬੱਚਿਆਂ ਨੂੰ ਵੰਡਿਆ ਜਾ ਰਿਹਾ, ਵੱਖ-ਵੱਖ ਸੈਂਟਰਾਂ ਤੇ ਅਸੀਂ ਫੂਡ ਵੰਡਾਂਗੇ। ਤਾਂ ਅੱਜ ਫੂਡ ਦੇ ਪੈਕਟ ਜਿਹੜੇ ਨੇ ਇੱਥੇ ਵੰਡੇ ਜਾ ਰਹੇ ਨੇ। ਤਾਂ ਸਾਡੇ ਗਗਨ ਚੁੱਗ ਜੀ ਸਪੈਸ਼ਲ ਅਬੋਹਰ ਤੋਂ ਪਹੁੰਚੇ ਨੇ ਸਮਾਨ ਲੈ ਕੇ ਇਹਨਾਂ ਰਾਹਤ ਕੈਂਪਾਂ ਦੇ ਵਿੱਚ, ਤੇ ਸਾਡੀ ਟੀਮ ਦੇ ਮੈਂਬਰ ਸਾਡੇ ਸੋਨੂ ਡੀਜੇ ਵਾਲੇ, ਸਾਡੇ ਵਜਿੰਦਰ ਮਾਨ ਜੀ, ਸਾਡੇ ਸੁਧਾਂਸ਼ੂ ਜੀ, ਸਾਡੇ ਸਾਹਿਲ ਪੜੇਜਾ ਜੀ, ਰਵੀ ਜੀ ਅ, ਤੇ ਰਿੰਕੂ ਜੀ, ਸਾਡੇ ਚੇਤਨ ਖੁਰਾਣਾ ਜੀ, ਸਾਡੇ ਸਾਰੇ ਅ, ਸਿੰਮੂ ਜੀ ਸਾਡੇ ਨਾਲ ਪਹੁੰਚੇ ਨੇ। ਤਾਂ ਸਾਰੇ ਟੀਮ ਮੈਂਬਰ ਸਾਡੇ ਇੱਥੇ ਮੌਜੂਦ ਨੇ। ਰੋਹਤਾਸ ਜੀ ਪਹੁੰਚੇ ਨੇ ਜੀ ਅਬੋਹਰ ਹਲਚਲ ਤੋਂ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਅੱਜ ਜਿਹੜਾ ਇਹ ਇੱਥੇ ਪਹੁੰਚੇ ਨੇ। ਤਾਂ ਬੱਚਿਆਂ ਨੂੰ ਫੂਡ ਪ੍ਰੋਵਾਈਡ ਕਰਵਾਇਆ ਗਿਆ ਜੀ, ਖੇਡਾਂ ਦਾ ਸਮਾਨ ਜਿਹੜਾ ਦਿੱਤਾ ਜਾ ਰਿਹਾ ਹੈ। ਤੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ, ਗਗਨ ਚੁੱਗ ਜੋ ਕਿ ਅਬੋਹਰ ਤੋਂ ਆਏ ਨੇ ਸਮਾਜ ਸੇਵੀ, ਇਹਨਾਂ ਵੱਲੋਂ ਜਿਹੜਾ ਕੱਪੜੇ, ਜੂਤੇ ਤੇ ਚੱਪਲਾਂ, ਸਲੀਪਰ ਤੇ ਹੋਰ ਬਹੁਤ ਕੁਝ ਦੇਖੋ ਜੀ ਪ੍ਰੋਵਾਈਡ ਕਰਵਾਇਆ ਜਾ ਰਿਹਾ।
ਬਾਹਰ ਕੱਢ ਦੋ, ਬਾਹਰ ਕੱਢ ਦੋ, ਬਾਹਰ ਕੱਢ ਦੋ।
ਦੇਖੋ ਜੀ, ਇੱਥੇ ਜਿਹੜਾ ਸਮਾਨ ਜਿਹੜਾ ਇੱਥੇ ਦਿੱਤਾ ਜਾ ਰਿਹਾ ਜੀ, ਜਿਹੜੇ ਰਾਹਤ ਕੈਂਪ ਦੇ ਵਿੱਚ ਲੋਕ ਰਹਿ ਰਹੇ ਨੇ ਉਹਨਾਂ ਦੇ ਲਈ ਸਮਾਨ ਜਿਹੜਾ ਇਹ ਲੈ ਕੇ ਆਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਬਹਿਕ ਬੋਦਲਾ ਦੇ ਪ੍ਰਾਇਮਰੀ ਸਕੂਲ ਤੋਂ, ਜਿੱਥੇ ਇਹ ਜਿਹੜੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ, ਤੇ ਸਾਡੀ ਆਰਬੀ ਲਾਈਵ ਮੀਡੀਆ ਦੀ ਟੀਮ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਗਗਨ ਜੀ, ਕੀ ਕਹੋਗੇ?
ਇਹ ਜਿਹੜੀਆਂ ਕੱਪੜੇ ਨੇ, ਇਹ ਪੂਨਮ ਮੈਦਾਨ ਨੇ ਇਕੱਠੇ ਕਰਕੇ ਦਿੱਤੇ ਉਹਨਾਂ ਦੀ ਗਲੀ ਵਾਲਿਆਂ ਨੇ।
ਜੀ।
ਜਿਹੜੇ ਸ਼ੂਜ਼ ਆਏ ਨੇ, ਚੱਪਲਾਂ ਸਲੀਪਰ ਆਏ ਨੇ, ਇਹ ਮੰਨਤ ਸ਼ੂ ਸੈਂਟਰ ਹੈਗਾ ਸਚਿਨ ਬਤਰਾ, ਉਹਨਾਂ ਵੱਲੋਂ ਆਏ ਹੋਏ ਨੇ।
ਜੀ। ਜੀ।
ਅਸ- ਅਸੀਂ ਤਾਂ ਜਰੀਆ ਬਣਿਆ ਲੈ ਕੇ ਆਏ ਹਾਂ।
ਜੀ, ਤਾਂ ਬਿਲਕੁਲ ਜੀ, ਸਾਡੀ ਟੀਮ ਦੇ ਨਾਲ ਮਿਲ ਕੇ ਸਾਡੇ ਗਗਨ ਚੁੱਗ ਜੀ ਜਿਹੜਾ ਕੰਮ ਕਰ ਰਹੇ ਨੇ ਅੱਜ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੀ ਆਰਬੀ ਲਾਈਵ ਮੀਡੀਆ ਦੀ ਟੀਮ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਪੂਰਾ ਅ, ਜਿਹੜਾ ਪ੍ਰਯਾਸ ਕਰ ਰਹੀ ਹੈ। ਜੋ ਵੀ ਕਿਸੇ ਵਿਅਕਤੀ ਦਾ ਸਾਨੂੰ ਫੋਨ ਆਉਂਦਾ ਹੈ, ਕਿਸੇ ਵੀ ਸੰਸਥਾ ਦਾ ਫੋਨ ਆਉਂਦਾ, ਤਾਂ ਅਸੀਂ ਜਿੱਥੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉੱਥੇ ਉਹਨਾਂ ਨੂੰ ਭੇਜ ਦਿੰਦੇ ਹਾਂ ਜੀ। ਤੇ ਜੇਕਰ ਤੁਸੀਂ ਵੀ ਇਸ ਸੇਵਾ ਦੇ ਵਿੱਚ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਸਾਡੇ ਮੋਬਾਈਲ ਨੰਬਰ ਤਿਹੱਤਰ ਤਿਹੱਤਰ ਪੰਦਰਾਂ ਇੱਕੀ ਤੇਈ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।